ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਆਪਾਂ teachmint Tution app ਹੈ, ਉਸ ਨੂੰ ਡਾਊਨਲੋਡ ਕਰਾਂਗੇ। ਆ ਤੁਹਾਡੇ ਸਾਹਮਣੇ ਡਾਊਨਲੋਡ ਹੋ ਰਿਹਾ ਆ। ਇਸ ਐਪ ਨੂੰ ਧਿਆਨ ਨਾਲ ਦੇਖ ਲਓ, teachmint Tution app ਹੀ ਡਾਊਨਲੋਡ ਕਰਨਾ ਹੈ, ਲੋਗੋ ਨੂੰ ਧਿਆਨ ਨਾਲ ਵੇਖ ਲਓ। ਫਿਰ ਉਸ ਤੋਂ ਬਾਅਦ ਜਦੋਂ ਇਹ ਐਪ ਡਾਊਨਲੋਡ ਹੋ ਜਾਏਗਾ ਤੇ ਆਪਾਂ ਉਸ ਤੋਂ ਬਾਅਦ ਇਸ ਨੂੰ ਓਪਨ ਕਰਾਂਗੇ। ਆ ਓਪਨ ਦੇ ਉੱਤੇ ਕਲਿੱਕ ਕੀਤਾ, ਇਸ ਤਰੀਕੇ ਨਾਲ ਇਹ ਓਪਨ ਹੋ ਚੁੱਕਿਆ ਹੈ। ਇੱਥੇ ਲੈਂਗੁਏਜ ਆਊਗੀ ਇੰਗਲਿਸ਼ ਜਾਂ ਹੋਰ ਕੋਈ ਵੀ, ਤੇ ਇੰਗਲਿਸ਼ ਤੇ ਪੰਜਾਬੀ ਨਾਲ ਦੋਨਾਂ ਚੋਂ ਹੀ ਚੁਣਨਾ ਆਪਾਂ ਨੂੰ। ਆਪਾਂ ਪੰਜਾਬੀ ਚੁਣੀਏ ਔਰ ਅੱਗੇ ਆਪਾਂ ਕੰਟੀਨਿਊ ਕਰ ਦਾਂਗੇ। ਕੰਟੀਨਿਊ ਕਰਨ ਤੋਂ ਬਾਅਦ ਅਗਲਾ ਇੰਟਰਫੇਸ ਹੈ ਆਪਣੇ ਕੋਲ ਇਸ ਤਰੀਕੇ ਦਾ ਆਵੇਗਾ। ਤਾਂ ਹੁਣ ਆ ਇੰਟਰਫੇਸ ਆ ਗਿਆ। ਇਸ ਦੇ ਅੰਦਰ ਆਪਾਂ ਮੋਬਾਈਲ ਨੰਬਰ ਹੈ ਉਸ ਨੂੰ ਭਰਾਂਗੇ। ਉਹ ਮੋਬਾਈਲ ਨੰਬਰ ਤੁਸੀਂ ਭਰਨਾ ਹੈ ਜਿਹੜਾ ਕਿ ਤੁਹਾਡਾ ਖੁਦ ਦਾ ਮੋਬਾਈਲ ਨੰਬਰ ਹੈ ਔਰ ਉਸ ਦੇ ਵਿੱਚ ਬਾਰ-ਬਾਰ ਬਦਲਾਵ ਨਹੀਂ ਹੋਏਗਾ। ਫੋਨ ਨੰਬਰ ਭਰਨ ਤੋਂ ਬਾਅਦ ਅਗਲਾ ਜਿਹੜਾ ਇੰਟਰਫੇਸ ਆਏਗਾ O T P ਦਾ ਆਏਗਾ। ਜਿਵੇਂ ਤੁਸੀਂ ਫੋਨ ਨੰਬਰ ਭਰੋਗੇ ਉਵੇਂ ਹੀ ਤੁਹਾਡੀ ਸਕਰੀਨ ਦੇ ਉੱਤੇ ਇੱਕ O T P ਆਵੇਗਾ, ਜਿਵੇਂ ਇੱਥੇ ਆਇਆ ਹੋਇਆ, ਉਸ ਨੂੰ ਆਪਾਂ ਭਰ ਦੇਵਾਂਗੇ ਬਈ ਤੇ ਸੈਂਡ O T P ਕਰ ਦਾਂਗੇ। ਫਿਰ ਉਸ ਤੋਂ ਬਾਅਦ ਸਟੂਡੈਂਟ ਜਾਂ ਟੀਚਰ ਦੇ ਵਿੱਚੋਂ ਇੱਕ ਚੁਣਨਾ, ਆਪਾਂ ਸਟੂਡੈਂਟ ਚੁਣਾਂਗੇ। ਉਹ ਸਟੂਡੈਂਟ ਚੁਣਨ ਤੋਂ ਬਾਅਦ ਅਗਲਾ ਇੰਟਰਫੇਸ ਹੈ ਨੇਮ ਤੇ ਯੂਜ਼ਰ ਨੇਮ ਦਾ। ਤਾਂ ਆਪਾਂ ਇੱਥੇ ਜੋ ਅਗਲਾ ਇੰਟਰਫੇਸ ਹੈ ਉਹ ਇਸ ਤਰੀਕੇ ਦਾ ਹੋਵੇਗਾ। ਉਸ ਦੇ ਵਿੱਚ ਨਾਮ ਵਾਲੀ ਥਾਂ ਤੁਸੀਂ ਆਪਣਾ ਨਾਮ ਭਰ ਦਿਓ, ਜਿਵੇਂ ਮੈਂ ਇੱਕ ਨਾਮ ਭਰਿਆ ਹਰਸ਼ਦੀਪ, ਔਰ ਉਸ ਤੋਂ ਥੱਲੇ ਜਿਹੜਾ ਯੂਜ਼ਰ ਨੇਮ ਭਰਨਾ ਹੈ ਉਹ ਇਹਦਾ ਭਰਨਾ ਹੈਗਾ ਕਿ ਜਿਹੜਾ ਯੂਜ਼ਰ ਨੇਮ ਯੂਨੀਕ ਹੋਵੇ। ਉਸ ਦੇ ਵਿੱਚ ਕੈਪੀਟਲ ਲੈਟਰ ਵੀ ਭਰਨਾ ਹੈ, ਸਮਾਲ ਲੈਟਰ ਵੀ ਭਰਨਾ ਹੈ, ਗਿਣਤੀ ਵੀ ਭਰਨੀ ਹੈ ਔਰ ਉਸ ਤੋਂ ਬਾਅਦ ਸਪੈਸ਼ਲ ਜਿਹੜੇ ਕਰੈਕਟਰ ਨੇ ਉਹ ਵੀ ਭਰਨੇ ਹੈ। ਤੇ ਇੱਥੇ ਦੋ ਸਪੈਸ਼ਲ ਕਰੈਕਟਰ ਭਰੇ ਹੋਏ ਆ, ਤੁਸੀਂ ਆਪਣੇ ਤਰੀਕੇ ਨਾਲ ਕੋਈ ਵੀ ਭਰ ਸਕਦੇ ਹੋ। ਜਿੰਨੀ ਦੇਰ ਤੱਕ ਆ ਕੀ ਕਹਿੰਦੇ ਹੈ ਕਿ ਅਗਰ ਤੁਸੀਂ ਯੂਨੀਕ ਆਈਡੀ ਨਹੀਂ ਹੋਵੇਗੀ, ਸਭ ਤੋਂ ਵੱਖਰੀ ਆਈਡੀ ਹੋਣੀ ਚਾਹੀਦੀ ਹੈ, ਉਨੀ ਦੇਰ ਤੱਕ ਇੱਥੇ ਲਾਲ ਨਿਸ਼ਾਨ ਆਊਗਾ। ਔਰ ਜਿਵੇਂ ਹੀ ਤੁਸੀਂ ਇੱਕ ਯੂਨੀਕ ਆਈਡੀ ਭਰਦੇ ਹੋ, ਇੱਥੇ ਟਿਕ ਦਾ ਨਿਸ਼ਾਨ ਆ ਜਾਏਗਾ ਅੱਗੇ ਔਰ ਯੂਜ਼ਰ ਨੇਮ is available ਆ ਜਾਏਗਾ। ਉਨੀ ਦੇਰ ਤੱਕ ਅਨਅਵੇਲੇਬਲ ਆਂਦਾ ਰਹੂਗਾ ਤੇ ਜਿਵੇਂ ਹੀ ਅਵੇਲੇਬਲ ਆਂਦਾ ਹੈ ਉਸ ਆਪਣੇ ਹਿਸਾਬ ਨਾਲ ਤੁਸੀਂ ਬਦਲਦੇ ਰਹੋ ਔਰ ਜਿਵੇਂ ਹੀ ਅਵੇਲੇਬਲ ਆ ਜਾਂਦਾ ਹੈ, ਟਿਕ ਆ ਜਾਂਦੀ ਹੈ, ਉਸ ਤੋਂ ਬਾਅਦ ਆਪਾਂ ਅਗਲੇ ਸਟੈਪ ਤੇ ਚੱਲਾਂਗੇ, ਕ੍ਰੀਏਟ ਅਕਾਊਂਟ। ਤੇ ਆਪਾਂ ਕ੍ਰੀਏਟ ਅਕਾਊਂਟ ਕਰਨ ਤੋਂ ਬਾਅਦ ਆਹ ਜਿਹੜਾ ਸਟੈਪ ਹੈ ਉਹ ਆ ਚੁੱਕਿਆ ਆਪਣੇ ਸਾਹਮਣੇ। ਇਸ ਤਰੀਕੇ ਨਾਲ ਐਵੇਂ ਵੀ ਹੋ ਸਕਦਾ ਕਿ ਲੌਗਇਨ ਲਈ ਦੁਬਾਰਾ ਮੰਗ ਲਵੇ। ਅਗਰ ਦੁਬਾਰਾ ਮੰਗੇ ਤਾਂ ਤੁਸੀਂ ਨੈਕਸਟ ਕਰ ਦੇਣਾ ਹੈ ਭਾਈ। ਇੱਥੇ ਆਪਣੇ ਨਾਲ ਐਵੇਂ ਹੋ ਸਕਦਾ ਹੈ ਕਿ ਉਸ ਤੋਂ ਬਾਅਦ ਜਿਹੜਾ ਸਪੈਸ਼ਲ ਕਰੈਕਟਰ ਭਰਨ ਤੋਂ ਬਾਅਦ ਤੁਸੀਂ ਨੈਕਸਟ ਕਰੋਗੇ ਤਾਂ ਸਿੱਧਾ ਕਲਾਸਰੂਮ ਆਈਡੀ ਮੰਗ ਸਕਦਾ ਜਾਂ ਫਿਰ ਦੁਬਾਰਾ ਤੁਹਾਡੇ ਤੋਂ login ਕਰਨ ਵਾਸਤੇ ਕਹਿ ਸਕਦਾ ਹੈ। ਤਾਂ ਤੁਸੀਂ ਇੱਕ ਵਾਰ ਦੁਬਾਰਾ login, ਦੁਬਾਰਾ ਯਾਨੀ ਕਿ ਆਪਣਾ ਮੋਬਾਈਲ ਨੰਬਰ ਭਰ ਕੇ ਨੈਕਸਟ ਕਰ ਦੇਣਾ। ਜਿਵੇਂ ਹੀ ਮੋਬਾਈਲ ਨੰਬਰ ਭਰ ਕੇ ਨੈਕਸਟ ਨੈਕਸਟ ਕਰੋਗੇ, ਉਸ ਤੋਂ ਬਾਅਦ ਇਹ ਕਲਾਸਰੂਮ ਆਈਡੀ ਮੰਗ ਲੇਗਾ।
ਇੱਥੇ ਕਲਾਸਰੂਮ ਆਈਡੀ ਭਰ ਦੇਣੀ ਹੈਗੀ ਹੈ। ਅਗਰ ਫਿਰ ਵੀ ਕੋਈ ਸਟੈਪ ਅਗਰ ਰਿਪੀਟ ਹੋ ਰਿਹਾ, ਪਹਿਲੀ ਗੱਲ ਤਾਂ ਰਿਪੀਟ ਨਹੀਂ ਹੋਊਗਾ, ਪਰੰਤੂ ਕਈ ਵਾਰ ਕੀ ਹੁੰਦਾ ਕਿ ਕੋਈ ਸਟੈਪ ਰਿਪੀਟ ਹੋ ਜਾਂਦਾ ਹੈਗਾ, ਤੇ ਅਗਰ ਕੋਈ ਸਟੈਪ ਰਿਪੀਟ ਹੋ ਰਿਹਾ ਤਾਂ ਉਸ ਨੂੰ ਵੈਸੇ ਐਵੇਂ ਨਹੀਂ ਹੋਣਾ ਚਾਹੀਦਾ, ਪਰੰਤੂ ਕਈ ਵਾਰ ਹੁੰਦਾ ਹੈ। ਤੇ ਆਪਾਂ ਕੀ ਕਰਾਂਗੇ, ਉੱਥੇ ਰਿਪੀਟ ਕਰਕੇ ਜਿਵੇਂ ਨੈਕਸਟ ਲੈਵਲ ਤੇ ਆਪਾਂ ਪਹੁੰਚਾਂਗੇ ਤਾਂ ਕਲਾਸਰੂਮ ਆਈਡੀ ਆਪਾਂ ਨੂੰ ਮੰਗੂਗਾ, ਤੇ ਇੱਥੇ ਆਪਾਂ ਕਲਾਸਰੂਮ ਆਈਡੀ ਜਿਹੜੀ ਕਿ ਤੁਹਾਨੂੰ ਤੁਹਾਡੇ ਟੀਚਰ ਦੁਆਰਾ ਦਿੱਤੀ ਗਈ ਹੈ, ਉਹ ਇੱਥੇ ਕਲਾਸਰੂਮ ਆਈਡੀ ਭਰਨੀ ਹੈਗੀ ਹੈ। ਜਿਵੇਂ ਹੀ ਤੁਸੀਂ ਕਲਾਸਰੂਮ ਆਈਡੀ ਹੈ ਉਸ ਦੇ ਉੱਤੇ ਕਲਾਸਰੂਮ ਆਈਡੀ ਪਾਓਗੇ, ਉਸ ਤੋਂ ਬਾਅਦ ਨੈਕਸਟ ਵਾਸਤੇ ਆ ਜਾਊਗਾ ਅਪਰੂਵਲ ਪੈਂਡਿੰਗ, ਤੇ ਤੁਸੀਂ ਦੁਬਾਰਾ ਆਪਣੇ ਟੀਚਰ ਨਾਲ ਰਾਬਤਾ ਕਾਇਮ ਕਰਨਾ ਔਰ ਉਹਨਾਂ ਨੂੰ ਕਹਿਣਾ ਮੇਰੀ ਜਿਹੜੀ ਆਈਡੀ ਹੈ ਉਸ ਨੂੰ ਅਪਰੂਵਲ ਕਰ ਦਿੱਤਾ ਜਾਵੇ। ਉੱਥੋਂ ਅਪਰੂਵਲ ਆ ਜਾਏਗੀ ਔਰ ਅਪਰੂਵ ਅਪਰੂਵਲ ਤੋਂ ਬਾਅਦ ਇੱਕ ਅਗਲਾ ਇੰਟਰਫੇਸ ਖੁੱਲੇਗਾ। ਜਿਵੇਂ ਹੀ ਅਪਰੂਵਲ ਹੁੰਦੀ ਹੈ, ਅਪਰੂਵਲ ਹੋਣ ਤੋਂ ਬਾਅਦ ਜਿਹੜਾ ਹੈ ਇਸ ਤਰੀਕੇ ਨਾਲ ਆਪਾਂ ਇਸੀ ਉੱਤੇ ਕਲਿੱਕ ਕਰਾਂਗੇ ਔਰ ਜਿਵੇਂ ਹੀ ਉਸ ਕੋਰਸ ਦੇ ਉੱਤੇ ਕਲਿੱਕ ਕੀਤਾ, ਇਸ ਤਰੀਕੇ ਇੰਟਰਫੇਸ ਖੁੱਲ ਜਾਏਗਾ। ਇਸ ਇੰਟਰਫੇਸ ਦੇ ਵਿੱਚ ਤੁਸੀਂ ਜਿਹੜਾ ਆਪਣਾ ਸਾਰਾ ਮੈਟਰ ਹੈ, ਅਧਿਐਨ ਸਮੱਗਰੀ ਜਿਹਨੇ ਇੰਗਲਿਸ਼ ਦੇ ਵਿੱਚ ਕੀਤਾ ਹੋਇਆ, ਉੱਥੇ ਸਟੱਡੀ ਮਟੀਰੀਅਲ ਆਊਗਾ। ਤੁਸੀਂ ਇਸ ਤੇ ਕਲਿੱਕ ਕਰਨਾ ਹੈ। ਇਸ ਤੋਂ ਕਲਿੱਕ ਤੇ ਇਸ ਤੋਂ ਕਲਿੱਕ ਕਰਨ ਤੋਂ ਬਾਅਦ ਆਪਾਂ ਨੂੰ ਜਿਹੜੀ ਸਾਰੀ ਜਿਹੜੀ ਆਪਣੀ ਅਧਿਐਨ ਸਮੱਗਰੀ ਹੈ ਉਹ ਵਿਖਣ ਲੱਗ ਜਾਏਗੀ ਬਈ। ਇਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਕਿ ਸਾਰਾ ਮਟੀਰੀਅਲ, ਟੈਸਟ ਸੀਰੀਜ਼, ਪਿਛਲੇ ਪੇਪਰ, ਪੀਡੀਐਫ ਨੋਟਸ ਔਰ ਵੀਡੀਓ, ਇਹ ਸਭ ਕੁਝ ਵਿਖ ਰਿਹਾ ਹੈ। ਤਾਂ ਇਸ ਨਾਲ ਜਿਵੇਂ ਵੀਡੀਓ ਤੇ ਕਲਿੱਕ ਕਰਾਂਗੇ ਤਾਂ ਵੀਡੀਓ ਦਿਖਣ ਲੱਗ ਜੂਗੀ, ਔਰ ਅਗਰ ਆਪਾਂ ਇਹ ਨੋਟਸ ਉੱਤੇ ਕਲਿੱਕ ਕਰਾਂਗੇ ਤਾਂ ਇਸ ਤਰੀਕੇ ਨਾਲ ਨੋਟਸ ਹੈ ਉਹ ਵਿਖਣ ਲੱਗ ਜਾਣਗੇ। ਔਰ ਇਹਨਾਂ ਨੂੰ ਡਾਊਨਲੋਡ ਕਰੋਗੇ ਤਾਂ ਤੁਸੀਂ ਤੁਹਾਡੇ ਮੋਬਾਈਲ ਦੇ ਉੱਤੇ ਇਸ ਐਪ ਦੇ ਅੰਦਰ ਡਾਊਨਲੋਡ ਹੋ ਸਕਦੇ ਹੈ। ਆਹ ਜਿਹੜੀ ਪੂਰੀ ਕਾਰਵਾਈ ਹੈ ਤੁਸੀਂ ਕਰਨੀ ਹੈ। ਧੰਨਵਾਦ।